ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ, ਧਿਆਨ ਨਾਲ ਸੁਣਿਓ ਗੱਲ, ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਸਵਾਏ ਬਾਲੇ ਵਾਲੀ ਜਨਮ ਸਾਖੀ ਦੇ, ਉਸ ਤੋਂ ਬਿਨਾਂ ਕਿਸੇ ਵੀ ਕਿਤਾਬ ਦੇ ਵਿੱਚ ਕੱਤਕ ਦਾ ਨਹੀਂ ਆ। ਬਾਲੇ ਵਾਲੀ ਜਨਮ ਸਾਖੀ ਨੇ ਕੱਤਕ ਦਾ ਲਿਖਿਆ, ਭਾਈ ਮਨੀ ਸਿੰਘ ਵਾਲੀ ਹੋ ਗਈ, ਮਿਹਰਬਾਨ ਵਾਲੀ ਹੋ ਗਈ, ਜਾਂ ਵਲਾਇਤ ਵਾਲੀ ਜਾਂ ਹਫਜ਼ਾਬਾਦ ਵਾਲੀ, ਕੋਈ ਵੀ ਜਨਮ ਸਾਖੀ ਚੱਕ ਲਓ, ਪੁਰਾਤਨ ਜਨਮ ਸਾਖੀ ਚੱਕ ਲਓ, ਉਹਨਾਂ 'ਚ ਵਿਸਾਖ ਦਾ ਹੀ ਆ
ਹਾਂਜੀ।
ਜਨਮ ਦਿਹਾੜਾ। ਪਰ ਅਸੀਂ ਹੋਰ ਕੋਈ ਨਹੀਂ ਮੰਨਣਾ, ਅਸੀਂ ਬਾਲੇ ਵਾਲੀ ਜਨਮ ਸਾਖੀ ਨੂੰ ਮੰਨਣਾ। ਕਿਉਂ? ਕਿਉਂਕਿ ਬਾਲੇ ਵਾਲੀ ਜਨਮ ਸਾਖੀ ਦੇ ਉੱਤੇ ਸੰਤੋਖ ਸਿੰਘ ਨੇ ਮੋਹਰ ਲਾਤੀ।
ਹਾਂਜੀ।
ਸੰਤੋਖ ਸਿੰਘ ਨੇ ਨਾਨਕ ਪ੍ਰਕਾਸ਼ ਜਦੋਂ ਲਿਖਿਆ, ਪਹਿਲੀਆਂ ਦੋ ਪੋਥੀਆਂ ਜਿਹੜੀਆਂ ਉਹਦੇ ਗੁਰਪ੍ਰਤਾਪ ਸੂਰਜ ਗ੍ਰੰਥ ਦੀਆਂ, ਉਹਦੇ ਵਿੱਚ ਹੂ ਬਹੂ ਕਾਪੀ ਕਰਤੀ ਬਾਲੇ ਵਾਲੀ ਜਨਮ ਸਾਖੀ। ਤੇ ਨਾਲ ਇਹ ਵੀ ਲਿਖੀ ਜਾਂਦਾ, ਸੰਤੋਖ ਸਿੰਘ ਹੀ ਇਹ ਵੀ ਲਿਖੀ ਜਾਂਦਾ ਉਹਦੇ ਵਿੱਚ ਵੀ ਬਾਲੇ ਵਾਲੀ ਜਨਮ ਸਾਖੀ ਤਾਂ ਹੰਦਾਲੀਆਂ ਨੇ ਪਾੜ ਕੇ ਅੱਗ ਲਾ ਕੇ ਦਰਿਆ 'ਚ ਬਹਾਤੀ ਸੀ ਤੇ ਉਹ ਗਈ ਆਈ।
ਬਾਕੀ ਨੇ ਮੱਖੀ ਮਾਰਤੀ।
ਤਾਂ ਫਿਰ ਸੰਤੋਖ ਸਿੰਘ ਕਿਹੜੀ ਜਨਮ ਸਾਖੀ ਨੂੰ ਦੇਖ ਕੇ ਲਿਖ ਰਿਹਾ?
Holy spirit.
ਕਹਿੰਦਾ ਸੰਧਾਲੀਆਂ ਨੇ ਉਹ ਪਾੜ ਕੇ ਸਿੱਟਤੀ, ਦਰਿਆ 'ਚ ਰੋੜਤੀ ਤੇ ਉਹਨਾਂ ਨੇ ਆਪਣੇ ਕੋਲੋਂ ਲਿਖਤੀ। ਤੇ ਜਿਹੜੀ ਆਪਣੇ ਕੋਲੋਂ ਲਿਖੀ ਉਹਦੇ ਬੇਸ ਦੇ ਉੱਤੇ ਤੂੰ ਸਾਰਾ ਗੁਰੂ ਨਾਨਕ ਪਾਤਸ਼ਾਹ ਦਾ ਇਤਿਹਾਸ ਲਿਖੀ ਜਾਂਦਾ। ਤੇ ਸਾਡੀ ਇਹੋ ਜਿਹੀ ਮੂਰਖ ਕੌਮ ਆ, ਉਸ ਇਤਿਹਾਸ ਨੂੰ ਮੰਨੀ ਜਾ ਰਹੀ ਆ। ਕੱਤਕ ਦੀ ਪੂਰਨਮਾਸ਼ੀ ਨੂੰ ਹੁਣ ਬੜੀਆਂ ਪ੍ਰਭਾਤ ਫੇਰੀਆਂ ਨਿਕਲ ਰਹੀਆਂ, ਸਭ ਕੁਝ ਹੋ ਰਿਹਾ, ਕੱਤਕ ਦੀ ਪੂਰਨਮਾਸ਼ੀ ਮਨਾਉਣਾ ਹੀ ਮਨਾਉਣਾ ਅਸੀਂ। ਕਿਹੜੀ ਵੇਲਣੇ 'ਚ ਬਾਂਹ ਆਈ ਆ ਵੀ ਅਸੀਂ ਕੱਤਕ ਦੀ ਪੂਰਨਮਾਸ਼ੀ ਨੂੰ ਮਨਾਉਣਾ ਆ? ਜਦੋਂ ਜਨਮ ਦਿਹਾੜਾ ਵਿਸਾਖ ਦਾ ਆ, ਇੱਕ ਵਿਸਾਖ ਨੂੰ ਮਨਾਉਣ 'ਚ ਕੀ ਪ੍ਰੋਬਲਮ ਆ ਕਿਸੇ ਨੂੰ? ਕੀ ਇਤਰਾਜ਼ ਆ? ਆਖੇ ਜੀ ਉਹ ਵਿਸਾਖੀ ਨਾਲ ਰਲ ਕੱਢ ਹੋ ਜਾਂਦਾ। ਉਹ ਮੂਰਖੋ, ਵਿਸਾਖੀ ਹੈ ਹੀ ਤਾਂ ਆ ਕਿਉਂਕਿ ਉਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਸੀ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਦਿਨ ਤਾਂ ਹੀ ਚੁਣਿਆ ਸੀ ਉਹ ਵੀ ਸਿੱਖੀ ਦੀ ਨੀਂਹ ਉਸ ਦਿਨ ਦੀ ਰੱਖੀ ਗਈ ਸੀ। ਪਰ ਨਹੀਂ, ਸਾਡੀ ਇੰਨੀ ਸੋਚ ਕਿੱਥੇ ਆ? ਭਾਈ ਗੁਰਦਾਸ 12 ਦੇ ਵਿੱਚ ਉਹ ਗੁਰਦੁਆਰੇ 'ਚ ਪੜ੍ਹੀ ਜਾਣੀ ਆ, ਕੱਲ੍ਹ ਨੂੰ ਵੀ ਪੜ੍ਹੂਗੇ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਦ ਚਾਨਣ ਹੋਇਆ। ਦੇਖਿਓ ਘਰ ਘਰ ਹੋਵੇ ਧਰਮਸਾਲ, ਹੋਵੇ ਕੀਰਤਨ ਸਦਾ ਵਸੋਆ। ਉਹ ਨਾ ਕਿਸੇ ਨੇ ਪੁੱਛਣਾ ਆ ਵੀ ਇਹਦੇ ਅਰਥ ਕੀ ਆ ਤੇ ਨਾ ਉਹਨਾਂ ਨੇ ਦੱਸਣੇ ਆ ਵੀ ਜਿੱਥੇ ਗੁਰੂ ਨਾਨਕ ਸਤਿਗੁਰੂ ਨਾਨਕ ਪ੍ਰਗਟਿਆ ਉੱਥੇ ਆ ਵਸੋਏ ਦੀ ਗੱਲ ਕਿਉਂ ਹੋਈ? ਵਸੋਏ ਦਾ ਮਤਲਬ ਹੁੰਦਾ ਵਿਸਾਖੀ, ਤੇ ਘਰ ਘਰ 'ਚ ਉੱਦਣ ਵਿਸਾਖੀ ਆ ਗਈ ਕਿਉਂਕਿ ਜਨਮ ਦਿਹਾੜਾ ਹੀ ਵਿਸਾਖ ਦਾ ਸੀਗਾ, ਇੱਕ ਵਿਸਾਖ ਦਾ ਸੀਗਾ। ਪਰ ਅਸੀਂ ਖਿੱਚ ਧੂਕ ਕੇ ਜਿੱਦਾਂ ਬਾਕੀ ਚੀਜ਼ਾਂ ਸਾਰੀਆਂ ਜੋੜਤੀਆਂ ਆ, ਬੰਦੀ ਛੋੜ ਪਿਛਲੇ ਹਫ਼ਤੇ ਉਹਦਾ ਉਹ ਕਲਪ ਕੇ ਹਟੇ ਆ ਵੀ ਖਿੱਚ ਧੂਹ ਕੇ ਬੰਦੀ ਛੋੜ ਜੋੜਤਾ, ਨਾਲ ਕਹਾਣੀ ਜੋੜ ਲਈ ਵੀ ਉਹ ਗੁਰੂ ਹਰਗੋਬਿੰਦ ਪਾਤਸ਼ਾਹ ਇੰਨੇ ਸਾਲ ਗਵਾਲੀਅਰ ਦੀ ਜੇਲ੍ਹ 'ਚ ਰਹੇ। ਕਿਸੇ ਨੇ ਕੁਛ ਲਿਖਤਾ, ਕਿਸੇ ਨੇ ਕੁਛ। ਕੋਈ 41 ਦਿਨ ਤੋਂ ਲੈ ਕੇ, ਮੈਂ ਉੱਦਣ ਵੀ ਗੱਲ ਕੀਤੀ ਹੈ, 41 ਦਿਨ ਤੋਂ ਲੈ ਕੇ 12 ਸਾਲ ਤੱਕ ਵੀ ਥੋੜ੍ਹਾ ਬਹੁਤਾ ਫਰਕ ਹੋਵੇ ਮੰਨ ਲਿਆ। ਕੋਈ ਕਹਿ ਰਿਹਾ 41 ਦਿਨ ਵਾਸਤੇ ਗਏ, ਕੋਈ ਕਹਿ ਰਿਹਾ 12 ਸਾਲ ਉੱਥੇ ਰਹੇ ਜੇਲ੍ਹ 'ਚ।
ਤੇ ਦੀਵਾਲੀ ਵਾਲੇ ਦਿਨ ਛੱਡਤਾ ਜੀ। ਉਹ ਜੇ ਦੀਵਾਲੀ ਵਾਲੇ ਦਿਨ ਛੱਡਿਆ ਤੇ ਉਹ ਮਨਾਉਣ ਜਿਹੜੇ ਛੁੱਟ ਕੇ ਆਏ ਨਾਲ, ਜਿਹੜੇ ਹਿੰਦੂ ਰਾਜੇ ਸੀਗੇ ਦੀਵਾਲੀ ਵਾਲੇ ਦਿਨ, ਉਹ ਮਨਾਉਣ, ਉਹਨਾਂ ਦੀ ਦੀਵਾਲੀ ਆ। ਤੇ ਗੁਰੂ ਸਾਹਿਬ ਨੇ ਉਹਨਾਂ ਨੂੰ ਛਡਵਾਇਆ, ਅਸੀਂ ਕਿਉਂ ਮਨਾ ਰਹੇ ਆ? ਕਹਾਣੀ ਸਿਰਫ ਇੰਨੀ ਆ ਵੀ ਗੁਰੂ ਹਰਗੋਬਿੰਦ ਪਾਤਸ਼ਾਹ ਉੱਥੇ ਗਏ, ਉਹਨਾਂ ਨੂੰ ਛਡਾਉਣ ਲਈ ਹੋਈ ਸੀ, ਉਹਨੂੰ ਲੈ ਕੇ ਆਏ ਆ ਉੱਥੋਂ। ਤੇ ਅਸੀਂ ਪਟਾਕੇ ਵੀ ਚਲਾਉਣੇ ਆ, ਅਸੀਂ ਉਹ ਵੀ ਕਰਨਾ, ਸਭ ਕੁਝ ਕਰਨਾ। ਤੇ ਹੁਣ ਅਸੀਂ ਕੱਲ੍ਹ ਪਰਸੋਂ ਨੂੰ ਫੇਰ ਪਟਾਕੇ ਚਲਾਉਣੇ ਆ ਬੁੱਧਵਾਰ ਨੂੰ, ਵੀ ਸਾਡੇ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਹਾੜਾ ਦੇਖਿਓ ਇੰਡੀਆ 'ਚ ਕਿੱਦਾਂ ਫੇਰ ਤਾੜ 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 ਤਾੜ, ਪਤਾ ਕਿਸੇ ਨੂੰ ਨਹੀਂ।
ਅਸੀਂ ਤਾਂ ਯੀਸੂ ਤੇ ਵੀ ਚਲਾਉਣੇ ਆ ਪਟਾਕੇ।
ਚਲੋ ਉਹ ਆਪਾਂ ਪਹਿਲਾਂ ਵੀ ਗੱਲ ਕਰਦੇ, ਕੋਈ ਵੀ ਮਨਾਓ ਤਿਉਹਾਰ, ਕੋਈ ਪ੍ਰੋਬਲਮ ਨਹੀਂ।
ਨਹੀਂ, ਮੈਂ ਗੱਲ ਕਰਦਾ ਵੀ ਅਸੀਂ ਤਾਂ ਕੋਈ ਵੀ ਨਹੀਂ ਛੱਡਣਾ।
ਹਾਂ, ਪਰ ਤੁਸੀਂ ਆਹ ਤਾਂ ਗਲਤੀ ਬਣਾਈ ਜਾਂਦੇ ਨਾ, ਸਹੀ ਤਰੀਕੇ ਤੇ ਤਾਂ ਬਣਾਓ ਜੇ ਬਣਾਉਣਾ ਤਾਂ।
ਬਿਲਕੁਲ ਬਿਲਕੁਲ ਸਹੀ ਤੇ ਬਣਾਓ। ਕਰਾਂਗੇ ਬੁੱਧਵਾਰ ਨੂੰ ਆਪਾਂ ਇੱਥੇ ਪ੍ਰੋਗਰਾਮ ਕਰਾਂਗੇ ਔਰ ਹਰ ਬੁੱਧਵਾਰ ਪ੍ਰੋਗਰਾਮ, ਹਰ ਬੁੱਧਵਾਰ ਅਸੀਂ ਪ੍ਰੋਗਰਾਮ ਕਰਿਆ ਕਰਾਂਗੇ ਤੇ ਨਾਲ ਅਸੀਂ ਸ਼ੁਰੂ ਤੋਂ ਹੀ ਖੋਲ ਦਿਆਂਗੇ ਫੋਨ ਕਾਲ ਵੀ, ਸਾਨੂੰ ਵਿੱਚ ਰੁਕਣਾ ਵੀ ਪਵੇ ਚਾਹੇ।
ਨਾਲ ਪ੍ਰੂਫ ਦਿਖਾਵਾਂਗੇ ਤੁਹਾਨੂੰ, ਸਾਰੇ ਪ੍ਰੂਫ ਦਿਖਾਵਾਂਗੇ ਉਸ ਦਿਨ ਨੂੰ ਨਾਲ। ਹਾਂ, ਔਰ ਜੇ ਕਿਸੇ ਨੇ ਵਿਚਾਰ ਚਰਚਾ ਕਰਨੀ ਹੈ ਉਹ 'ਚ ਆ ਕੇ ਕੋਈ ਕੁਐਸਚਨ ਆ, ਕੋਈ ਸਵਾਲ ਆ, ਜਾਂ ਤੁਸੀਂ ਕੁਛ ਚਾਹੁੰਦੇ ਆ, ਤੇ ਬਸ ਉਹਦੀ ਸ਼ਰਤ ਇੱਕੋ ਹੀ ਹੋਊਗੀ ਵੀ ਇਹ ਨਹੀਂ ਮੈਂ ਕਹਿ ਰਿਹਾ ਇਸ ਕਰਕੇ ਸਹੀ ਆ, ਤੁਹਾਨੂੰ ਸਬੂਤ ਦੇਣੇ ਪੈਣੇ ਆ ਉਹਦੇ 'ਤੇ।
ਹਾਂ, ਆ ਕੇ ਆਪਣੀ ਰੱਖ ਸਕਦਾ। ਬਿਲਕੁਲ
ਅਸੀਂ ਵੀ ਸਬੂਤ ਦਿਆਂਗੇ, ਤੁਹਾਨੂੰ ਵੀ ਸਬੂਤ ਦੇਣੇ ਪੈਣੇ ਆ ਵੀ ਭਾਈ ਕਿਉਂ ਸਹੀ ਆ।
ਬਿਲਕੁਲ
ਉਹਦੇ ਵਿੱਚ ਸਾਰੇ ਖਾਸ ਖਾਸ ਕਰਕੇ ਇਹੀ ਗੱਲ ਹੋਊਗੀ, ਜਿਹੜੇ ਆ ਕੂੜ ਕਬਾੜ ਗ੍ਰੰਥ, ਬਚਿੱਤਰ ਨਾਟਕ, ਸੂਰਜ ਪ੍ਰਕਾਸ਼, ਗੁਰਬਿਲਾਸ, ਇਹ ਸਾਰੇ ਸਾਡੇ ਵਿੱਚ ਪਾਏ ਹੋਏ ਆ, ਇਹਨਾਂ ਤੋਂ ਕਿੱਦਾਂ ਜਾਨ ਛੁਡਾਈ ਜਾਵੇ ਸਿੱਖਾਂ ਦੀ।
ਬਿਲਕੁਲ।